ਫਰੈਂਡਸ, ਸਵੇਰ ਦੇ ਵੱਜ ਗਏ ਛੇ ਤੇ ਆਪਾਂ ਨੂੰ ਲੱਗੀ ਆ ਭੁੱਖ, ਭੁੱਖ ਨਹੀਂ ਪਿਆਸ ਲੱਗੀ ਆ। ਦੇਖਦੇ ਆ ਕੁਛ ਪਿਆ ਹੋਵੇ ਤਾਂ। ਓ ਮਾਈ ਗੋਡ, ਫਰਿੱਜ ਵਿੱਚ ਮਿਲਿਆ ਮੈਨੂੰ shake. ਤਾਂ ਠੰਡਾ ਹੀ ਬੜਾ ਹੋਊਗਾ। ਕਿਸੇ ਨੂੰ ਇੰਨੀ ਇੱਦਾਂ ਕਦੇ ਇੰਨੀ ਜਲਦੀ ਜਲਦੀ ਕਿਸੇ ਨੂੰ ਲੱਗਦੀ ਹੈ ਭੁੱਖ ਪਿਆਸ? ਹੈਲੋ ਫਰੈਂਡਸ, ਪੀਂਦੇ ਹਾਂ shake. ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਅੱਜ ਮੈਂ ਤੁਹਾਨੂੰ ਦਿਖਾਊਂਗੀ ਇੱਕ ਮਹਾਰਾਣੀ ਰਾਜਕੁਮਾਰੀ ਕਿੱਦਾਂ ਕੰਮ ਕਰਦੀ ਹੈ ਘਰ ਵਿੱਚ, ਦੇਖਿਓ ਜ਼ਰੂਰ। ਹਾਂਜੀ ਫਰੈਂਡਸ, ਆਪਾਂ ਲੱਗੇ ਅੱਜ ਕੱਪੜੇ ਇਕੱਠੇ ਕਰਕੇ ਗਰਮੀਆਂ ਵਾਲੇ ਵਾਸ਼ ਕਰਨ। ਦੇਖੋ ਕਿੰਨੇ ਸਾਰੇ ਆ। ਹੁਣ ਅਸੀਂ ਇਹਨੂੰ ਚੁੱਕਾਂਗੇ ਤੇ ਲੈ ਕੇ ਜਾਵਾਂਗੇ, ਕਿਉਂਕਿ ਪੰਡਾਂ ਹੈਗੀਆਂ ਜ਼ਿਆਦਾ। ਹੌਲੀ ਹੌਲੀ ਜਾਣੇ ਸਾਰੇ ਅੰਦਰ ਜਾਣਾ ਤਾਂ ਡਿੱਗਦੇ ਹੀ ਬੜੇ ਆ। ਬੰਦਾ ਇੱਕ ਕੈਮਰਾਮੈਨ ਵੀ ਉਹੀ। ਮੈਂ ਹੌਲੀ ਹੌਲੀ ਪਤਾ ਕਿਉਂ ਬੋਲਦੀ ਆ, ਕਿਉਂਕਿ ਮੇਰੇ ਘਰ ਦੇ ਕਹਿੰਦੇ ਆ ਕੋਈ ਵੀ ਕੰਮ ਆ ਨਾ ਬਸ ਵੀਡੀਓ ਬਣਾਉਂਦੀ ਰਹਿੰਦੀ, ਵੀਡੀਓ ਬਣਾਉਂਦੀ ਰਹਿੰਦੀ। ਮੈਂ ਹੌਲੀ ਹੌਲੀ ਇਸ ਕਰਕੇ ਬੋਲਦੀ ਹਾਂ ਕਿਸੇ ਨੂੰ ਪਤਾ ਨਾ ਲੱਗੇ, ਪਰ ਪਤਾ ਉਹਨਾਂ ਨੂੰ ਹੈਗਾ। ਆ ਦੇਖੋ, ਹੁਣ ਅਸੀਂ ਇਹਨਾਂ ਨੂੰ ਸਿੱਟਾਂਗੇ ਵਿੱਚ ਮਸ਼ੀਨ ਦੇ। ਵੈਸੇ ਧੋਤੇ ਹੋਏ ਆ ਇਹ ਇਹ ਹੁਣ ਮੈਂ ਗਰਮੀ ਗਰਮੀਆਂ ਦੇ ਆ ਨਾ, ਫਿਰ ਮੈਂ ਇੱਦਾਂ ਪਾਉਂਦੀ ਨਹੀਂ ਹੁੰਦੀ। ਅਤੇ ਇਹਨਾਂ ਨੂੰ ਹੁਣ ਅਸੀਂ, ਤੁਸੀਂ ਵੀ ਇੱਦਾਂ ਹੀ ਕਰਦੇ ਆ, ਗਰਮੀਆਂ ਦੇ ਕੱਪੜੇ ਪਾਉਣ ਤੋਂ ਪਹਿਲਾਂ ਸਾਰੇ ਵਾਸ਼ ਕਰਦੇ ਆ? ਮੈਂ ਤਾਂ ਕਰਦੀ ਹਾਂ। ਦੇਖੋ ਪਹਿਲਾਂ ਕਿੰਨੇ ਧੋ ਕੇ ਰੱਖੇ ਹੋਏ। ਅੱਜ ਕੱਲ੍ਹ ਸਾਡੇ ਘਰ ਕੱਪੜਿਆਂ ਦੀ ਧੁਲਾਈ ਚੱਲਦੀ ਆ। ਧੰਨ ਹੈ ਇਹ ਸਾਡੀ ਮਸ਼ੀਨ ਜਿਹੜੀ ਇੰਨਾ ਕੰਮ ਕਰਦੀ ਆ। ਧੰਨ ਆ ਇਹ ਸਾਡੀ ਮਸ਼ੀਨ ਜਿਹੜੀ ਇੰਨਾ ਕੰਮ ਕਰਦੀ ਆ। ਫੁੱਟ ਮੈਟ ਵੀ ਧੋ ਲਏ ਅਸੀਂ।
ਅਜੇ ਫਰੈਂਡਸ ਬਹੁਤ ਸਾਰੇ ਕੱਪੜੇ ਹੋਰ ਧੋਣ ਵਾਲੇ ਪਏ, ਦੇਖੋ ਇਹਨਾਂ ਦੀ ਵੀ ਵਾਰੀ ਆਊਗੀ। ਇਹ ਹੈਗਾ ਸਾਡਾ ਏਅਰ ਫਰਾਇਰ, ਇਹਨੂੰ ਹੀ ਇੱਦਾਂ ਕੱਪੜੇ ਪਵਾਤੇ, ਢੱਕ ਕੇ ਰੱਖਿਆ ਕਿਉਂਕਿ ਮਿੱਟੀ ਬਹੁਤ ਪੈਂਦੀ ਹੈ। ਦੇਖੋ ਵਿਚਾਰਾ, ਤੁਸੀਂ ਵੀ ਇੱਦਾਂ ਹੀ ਕਰਦੇ ਹੁੰਦੇ ਆ ਮੇਰੇ ਵਾਂਗੂ? ਹੂੰ ਬੜੀਆਂ ਕਮਲੀਆਂ ਘੋਟਦੀਆਂ ਘਰ ਦੇ ਵਿੱਚ ਵੈਸੇ, ਕਿਉਂਕਿ ਮੈਂ ਹੀ ਕੰਮ ਕਰਨੇ ਹੁੰਦੇ ਸਾਰੇ। ਜਿੱਦਾਂ ਦੀ ਕਮਲੀ ਘੁੱਟਦੀ ਉਹਨਾਂ ਦੀ ਘੋਟ ਲਈਦੀ ਆ। ਫਰੈਂਡਸ ਆਪਾਂ ਆਏ ਹਾਂ ਉੱਪਰ ਬੂਟਿਆਂ ਨੂੰ ਪਾਣੀ ਪਾਉਣ, ਵਿਚਾਰੇ ਬਹੁਤ ਜ਼ਿਆਦਾ ਪਿਆਸੇ ਆ, ਗਰਮੀ ਆ ਗਈ ਨਾ ਇਸ ਕਰਕੇ। ਓ ਮਾਈ ਗॉड, ਦਿਖਾਉਂਦੀ ਤੁਹਾਨੂੰ ਮੈਂ ਆਪਣੇ ਬੂਟੇ। ਦੇਖੋ ਆਹ ਤਾਂ ਅੱਧੇ ਤਾਂ ਸੁੱਕ ਹੀ ਗਏ ਵਿਚਾਰੇ, ਪਾਣੀ ਨਹੀਂ ਨਾ ਪੈਂਦਾ। ਟਮਾਟਰ ਵਿਚਾਰੇ ਸੁੱਕ ਕੇ ਲਾਲ ਹੋ ਗਏ। ਇਹ ਸਾਡਾ ਦੇਖੋ ਪੁਦੀਨਾ ਆ, ਬੀਜ ਆ ਗਏ ਧਨੀਏ ਨੂੰ, ਬਾਕੀ ਫਾਲਤੂ ਪੌਦੇ ਪੌਦੇ ਉੱਗ ਗਏ ਵਿੱਚ। ਹੁਣ ਮੈਂ ਪਾਉਂਗੀ ਪਾਣੀ ਵਿਚਾਰਿਆਂ ਨੂੰ, ਪਾਣੀ ਪਾ ਕੇ ਖਿੜ ਜਾਣੇ।